ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਪ ਜਾਪੋ ਬਿਨ ਜਗਦੀਸੈ, ਗੁਰ ਕੈ ਸ਼ਬਦ ਮਹਿਲ ਘਰ ਦੀਸੈ। ਰਹਾਉ। ਦੂਜੈ ਭਾਇ ਲੱਗੇ ਪਛਤਾਣੇ, ਜਮ ਦਰ ਬਾਧੇ ਆਵਣ ਜਾਣੇ। ਕਿਆ ਲੈ ਆਵਹਿ ਕਿਆ ਲੈ ਜਾਹਿ, ਸਿਰ ਜਮ ਕਾਲ ਸੇ ਚੋਟਾ ਖਾਹਿ। ਬਿਨ ਗੁਰ ਸ਼ਬਦ ਨ ਛੂਟਸ ਕੋਇ। ਪਾਖੰਡ ਕੀਨੈ, ਪਾਖੰਡ ਕੀਨੈ।
ਕੱਕਾ ਨਹੀਂ ਭਾਰਾ ਕਰਨਾ। ਪਾਖੰਡ ਕੀਨੈ ਮੁਕਤ ਨਾ ਹੋਏ।
ਪਾਖੰਡ ਕੀਨੈ ਮੁਕਤ ਨਾ ਹੋਏ। ਆਪੇ ਸੱਚ ਕੀਆ ਕਰ ਜੋੜ, ਅੰਡਜ ਫੋੜ ਜੋੜ ਵਿਛੋੜ।
ਅੰਡਜ ਪਦ ਤੇ ਵਿਸਰਾਮ ਲਾਉਣਾ ਹੈ। ਅੰਡਜ ਫੋੜ ਜੋੜ ਵਿਛੋੜ।
ਧਰਤ ਆਕਾਸ ਕੀਏ ਬੈਸਣ ਕਉ ਥਾਉ।
ਕੀਏ ਪਦ ਤੇ ਵਿਸਰਾਮ। ਧਰਤ ਆਕਾਸ਼ ਕੀਏ ਬੈਸਣ ਕੋ ਥਾਵ।
ਰਾਤ ਦਿਨੰਤ ਕੀਏ ਭਉ ਭਾਉ। ਜਿਨ ਕੀਏ ਕਰ ਵੇਖਣ ਹਾਰਾ।
ਜਿਨ ਕੀਏ ਕਰ ਵੇਖਣ ਹਾਰਾ।
ਜਿਨ ਕੀਏ ਕਰ ਵੇਖਣ ਹਾਰਾ, ਅਵਰ ਨ ਦੂਜਾ ਸਿਰਜਣ ਹਾਰਾ। ਤ੍ਰਿਤੀਆ ਬ੍ਰਹਮਾ ਵਿਸ਼ਨ ਮਹੇਸਾ।
ਤ੍ਰਿਤੀਆ ਪਦ ਤੇ ਵਿਸਰਾਮ। ਤ੍ਰਿਤੀਆ ਬ੍ਰਹਮਾ ਵਿਸ਼ਨ ਮਹੇਸਾ।
ਦੇਵੀ ਦੇਵ ਉਪਾਏ ਵੇਸਾ। ਜੋਤੀ ਜਾਤੀ ਗਣਤ ਨ ਆਵੈ। ਜਿਨ ਜਾਸੀ ਜਿਨ ਸਾਜੀ ਸੋ ਕੀਮਤ ਪਾਵੈ।
ਜਿਨ ਸਾਜੀ।
ਕੀਮਤ ਪਾਏ ਰਹਿਆ ਭਰਪੂਰ, ਕਿਸ ਨੇੜੈ ਕਿਸ ਆਖਾ ਦੂਰ। ਚੌਥ ਉਪਾਏ ਚਾਰੇ ਬੇਦਾ।
ਹਾਂਜੀ, ਚੌਥ ਉਪਾਏ ਚਾਰੇ ਬੇਦਾ।
ਖਾਣੀ ਚਾਰੇ ਬਾਣੀ ਭੇਦਾ। ਅਸ਼ਟ ਦਸ਼ਾ ਖਾਟ ਤੀਨ ਉਪਾਏ।
ਹਾਂਜੀ, ਅਸ਼ਟ ਦਸ਼ਾ ਖਾਟ, ਇੱਥੇ ਵਿਸਰਾਮ, ਤੀਨ ਉਪਾਏ।
ਸੋ ਬੂਝੈ ਜਿਸ ਆਪ ਬੁਝਾਏ। ਤੀਨ ਸਮਾਵੈ ਚੌਥੈ ਵਾਸਾ। ਪ੍ਰਣਵਤ ਨਾਨਕ ਹਮ ਤਾ ਕੇ ਦਾਸਾ।
ਪੰਚਮੀ ਪੰਚ ਭੂਤ ਬੇਤਾਲਾ, ਆਪ ਅਗੋਚਰ ਪੁਰਖ ਨਿਰਾਲਾ। ਇਕ ਭ੍ਰਮ ਭੂਖੇ ਮੋਹ ਪਿਆਸੇ, ਇਕ ਰਸ ਚਾਖ ਸ਼ਬਦ ਤ੍ਰਿਪਤਾਸੇ। ਇਕ ਰੰਗ ਰਾਤੇ ਇਕ ਮਾਰ ਧੂਰ, ਇੱਕ ਦਰ ਘਰ ਸਾਚਾ ਦੇਖ ਹਦੂਰ। ਇੱਕ ਦਰ ਘਰ, ਇੱਥੇ ਵਿਸਰਾਮ, ਸਾਚਾ ਦੇਖ ਹਦੂਰ। ਝੂਠੇ ਕਉ ਨਾਹੀ ਪਤ ਨਾਉ, ਕਬਹੁ ਨ ਸੂਚਾ ਕਾਲਾ ਕਾਉ। ਪਿੰਜਰ ਪੰਖੀ ਬੰਧਿਆ ਕੋਏ, ਛੇਰੀ ਭਰਮੈ ਮੁਕਤ ਨ ਹੋਏ। ਤਉ ਛੂਟੈ ਜਾ ਖਸਮ ਛਡਾਏ, ਗੁਰਮਤਿ ਮੇਲੇ ਭਗਤ ਦ੍ਰਿੜਾਏ। ਖਸਟੀ ਖਾਟ ਦਰਸ਼ਨ ਪ੍ਰਭ ਸਾਜੇ। ਖਸਟੀ, ਇੱਥੇ ਵਿਸਰਾਮ ਲਾ ਦੇਣਾ। ਖਾਟ ਦਰਸ਼ਨ ਪ੍ਰਭ ਸਾਜੇ। ਅਨਹਦ ਸ਼ਬਦ ਨਿਰਾਲਾ ਵਾਜੇ, ਜੇ ਪ੍ਰਭ ਭਾਵੈ ਤਾ ਮਹਿਲ ਬੁਲਾਵੈ। ਸਬਦੇ ਭੇਦੇ ਤੋ ਪਤ ਪਾਵੈ। ਕਰ ਕਰ ਵੇਸ ਖਪਹਿ ਜਲ ਜਾਵਹਿ, ਸਾਚੈ ਸਾਚੇ ਸਾਚ ਸਮਾਵਹਿ। ਸਪਤਮੀ ਸਤ ਸੰਤੋਖ ਸਰੀਰ, ਸਾਤ ਸਮੁੰਦ ਭਰੇ ਨਿਰਮਲ ਨੀਰ। ਮੱਜਨ ਸੀਲ ਸਚ ਹਿਰਦੈ ਵਿਚਾਰ, ਗੁਰ ਕੈ ਸ਼ਬਦ ਪਾਵੈ ਸਭ ਪਾਰ। ਮਨ ਸਾਚਾ ਮੁਖ ਸਾਚਾ ਭਾਏ, ਸਚ ਨੀਸਾਣੈ ਠਾਕ ਨ ਪਾਏ। ਅਸ਼ਟਮੀ ਅਸ਼ਟ ਸਿੱਧ ਬੁੱਧ ਸਾਧੈ, ਸਚ ਨਿਹ ਕੇਵਲ ਕਰਮ ਅਰਾਧੈ। ਪੌਣ ਪਾਣੀ ਅਗਨੀ ਬਿਸਰਾਵ, ਤਹੀ ਨਿਰੰਜਨ ਸਾਚੋ ਨਾਉ। ਤਿਸ ਮਹਿ ਮਨੁਆ ਰਹਿਆ ਲਿਵ ਲਾਏ, ਪ੍ਰਣਵਤ ਨਾਨਕ ਕਾਲ ਨ ਖਾਏ।
ਨਾਉ ਨੌਮੀ ਨਵੇ ਨਾਥ ਨਵ ਖੰਡਾ।
ਹਾਂਜੀ, ਨਾਵ ਨੌਮੀ ਨਵੇ ਨਾਥ ਨਵ ਖੰਡਾ।
ਘਾਟ ਘਾਟ ਨਾਥ ਮਹਾ ਬਲਵੰਡਾ, ਆਈ ਪੂਤਾ ਇਹੋ ਜਗ ਸਾਰਾ।
ਹਾਂਜੀ, ਆਈ ਪੂਤਾ ਇਹੋ ਜਗ ਸਾਰਾ।
ਪ੍ਰਭ ਆਦੇਸ ਆਦ ਰਖਵਾਰਾ, ਆਦ ਜੁਗਾਦੀ।
ਆਦ ਜੁਗਾਦੀ।
ਆਦ ਜੁਗਾਦੀ ਹੈ ਭੀ ਹੋਗ।
ਹਾਂਜੀ, ਇਸੇ ਤਰ੍ਹਾਂ ਬੋਲਣਾ ਹੈ, ਭੀ ਹੋਗ।
ਓਹ ਅਪਰੰਪਰ ਕਰਣੈ ਜੋਗ, ਦਸਮੀਂ ਨਾਮਦਾਨ ਇਸਨਾਨ ਅਨ ਦਿਨ ਮੱਜਨ ਸੱਚਾ ਗੁਣ ਗਿਆਨ। ਸੱਚ ਮੈਲ ਨਾ ਲਾਗੈ ਭਰਮ ਭਉ ਭਾਗੈ।
ਸੱਚ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਸੱਚ ਮੈਲ ਨਾ ਲਾਗੈ, ਭ੍ਰਮ ਭਉ ਭਾਗੈ।
ਬਿਲਮ ਨ ਟੂਟਸ ਕਾਚੈ ਤਾਗੈ। ਜੋ ਤਾਗਾ ਜਗ ਏਵੈ ਜਾਣਹੁ ਅਸਥਿਰ ਚੀਤ ਸਾਚ ਰੰਗ ਮਾਣਹੁ। ਇਕਾਦਸੀ ਇਕ ਹਿਰਦੈ ਵਸਾਵੈ।
ਹਾਂਜੀ, ਇਹ ਇਕਾਦਸ਼ੀ ਹੀ ਉਚਾਰਨ ਕਰਨਾ ਹੈ, ਇਕਾਦਸ਼ੀ ਨਹੀਂ ਕਹਿਣਾ। ਇਕਾਦਸ਼ੀ ਇੱਕ ਹਿਰਦੈ ਵਸਾਵੈ।
ਹਿੰਸਾ ਮਮਤਾ ਮੋਹ ਚੁਕਾਵੈ। ਫਲ ਪਾਵੈ ਬ੍ਰਤ ਆਤਮ ਚੀਨੈ। ਪਾਖੰਡ ਰਾਚ ਤਤ ਨਹੀਂ ਬੀਨੈ। ਨਿਰਮਲ ਨਿਰਾਹਾਰ ਨਿਹ ਕੇਵਲ।
ਨਿਰਮਲ ਨਿਰਾਹਾਰ ਨਿਹ ਕੇਵਲ। ਹਾਂਜੀ।
ਨਿਰਮਲ ਨਿਰਾਹਾਰ ਨਿਹ ਕੇਵਲ। ਸੂਚੇ ਸਾਚੇ ਨਾ ਲਾਗੈ ਮਲ। ਜਹ ਦੇਖੋ ਤਹ ਏਕੋ ਏਕਾ। ਹੋਰ ਜੀ ਉਪਾਏ ਵੇਕੋ ਵੇਕਾ। ਫਲੋਹਾਰ ਫਲੋਹਾਰ ਕੀਏ ਫਲ ਜਾਏ।
ਕੀਏ।
ਰਸ ਕਸ ਖਾਏ ਸਾਧ ਗਵਾਏ। ਕੂੜੈ ਲਾਲਚ ਲਪਟੈ ਲਪਟਾਏ। ਛੂਟੈ ਗੁਰਮੁਖ ਸਾਚ ਕਮਾਏ। ਦਵਾਦਸ ਮੁਦਰਾ ਮਨ ਔਧੂਤਾ।
ਹਾਂਜੀ, ਦੁਆਦਸ ਇੱਥੇ ਵਿਸਰਾਮ ਲਾਉਣਾ।
ਅਹਨਿਸ ਜਾਗਹਿ ਕਬਹਿ ਨ ਸੂਤਾ। ਜਾਗਤ ਜਾਗ ਰਹੈ ਜਾਗਤ ਜਾਗ ਰਹੈ।
ਜਾਗਤ ਜਾਗ।
ਜਾਗਤ ਜਾਗ ਰਹੈ ਲਿਵ ਲਾਇ। ਗੁਰ ਪਰਚੈ ਤਿਸ ਕਾਲ ਨ ਖਾਇ। ਅਤੀਤ ਭਏ ਮਾਰੇ ਬੈਰਾਈ। ਪ੍ਰਣਵਤ ਨਾਨਕ ਤਹ ਲਿਵ ਲਾਈ।
ਦਵਾਦਸੀ ਦਇਆ ਦਾਨ ਕਰ ਜਾਣੈ, ਬਾਹਰ ਜਾਤੋ ਭੀਤਰ ਆਣੈ। ਵਰਤੀ ਬਰਤ ਰਹਿ ਨਿਹਕਾਮ।
ਬਰਤੀ ਵਰਤ ਇੱਥੇ ਵਿਸਰਾਮ, ਰਹੈ ਨਿਹਕਾਮ।
ਅਜਪਾ ਜਾਪ ਜਪੈ ਮੁਖ ਨਾਮ।
ਇਹ ਅਜਪਾ ਹੀ ਬੋਲਣਾ, ਅਜਪਾ ਜਾਪ ਜਪੈ ਮੁਖ ਨਾਮ।
ਤੀਨ ਭਵਨ ਮਹਿ ਏਕੋ ਜਾਣੈ, ਸਭ ਸੁਚ ਸੰਜਮ ਸਾਚ ਪਛਾਣੈ। ਤੇਰਸ ਤਰਵਰ ਸਮੁੰਦ ਕਿਨਾਰੈ।
ਸਮੁੱਦ।
ਤੇਰਸ ਤਰਵਰ ਸਮੁੱਦ ਕਿਨਾਰੈ, ਅੰਮ੍ਰਿਤ ਮੂਲ ਸਿਖਰ ਲਿਵ ਤਾਰੈ। ਡਰ ਡਰ ਮਰੈ ਨਾ ਬੂਢੈ ਕੋਇ।
ਨਾ ਬੂਢੈ ਕੋਇ।
ਨਾ ਬੂਢੈ ਕੋਇ।
ਡੱਡਾ ਬੁੱਢਾ।
ਢੱਡਾ ਨਹੀਂ ਬੋਲਣਾ, ਬੂਢੈ ਬੋਲਣਾ।
ਨਾ ਬੂਢੈ ਕੋਇ। ਨਿਡਰ।
ਨਿੱਡਰ ਬੂਢ ਡਰ ਮਰੈ, ਨਿੱਡਰ ਕਹਿਣਾ ਇਸ ਨੂੰ।
ਨਿੱਡਰ ਬੂੜ ਮਰੈ ਪਤ ਖੋਇ। ਡਰ ਮਹਿ ਘਰ, ਘਰ ਮਹਿ ਡਰ ਜਾਣੈ।
ਡਰ ਮਹਿ ਘਰ, ਘਰ ਮਹਿ ਡਰ ਜਾਣੈ।
ਤਖਤ ਨਿਵਾਸ।
ਨਵਾਸ ਨਹੀਂ, ਨੰਨੇ ਸਿਹਾਰੀ ਹੈ, ਨਿਵਾਸ।
ਤਖਤ ਨਿਵਾਸ ਸੱਚ ਮਨ ਭਾਣੈ। ਚੌਦਸ ਚੌਥੇ ਥਾਵਹਿ ਲਹਿ ਪਾਵੈ। ਰਾਜਸ ਤਾਮਸ ਸਤ ਕਾਲ ਸਮਾਵੈ।
ਜੇ ਵਿਸਰਾਮ ਸੱਤ ਪਦ ਤੇ ਹੀ ਲਾਉਣਾ ਹੈ। ਰਾਜਸ ਤਾਮਸ ਸਤ, ਇੱਥੇ ਵਿਸਰਾਮ, ਕਾਲ ਸਮਾਵੈ।
ਸਸੀਅਰ ਕੈ ਘਰ ਸੂਰ ਸਮਾਵੈ। ਜੋਗ ਜੁਗਤ ਕੀ ਕੀਮਤ ਪਾਵੈ। ਚੌਦਸ ਭਵਨ ਪਾਤਾਲ ਸਮਾਏ। ਖੰਡ ਬ੍ਰਹਮੰਡ ਰਹਿਆ ਲਿਵ ਲਾਏ। ਅਮਾਵਸਿਆ ਚੰਦ ਗੁਪਤ ਗੈਣਾਰ।
ਅਮਾਵਸਿਆ ਇਕੱਠਾ ਹੀ ਪਾਠ ਉਚਾਰਨ ਕਰਨਾ ਹੈ, ਕਸ ਕੇ ਬੋਲਣਾ ਹੈ। ਅਮਾਵਸਿਆ, ਇੱਥੇ ਵਿਸਰਾਮ, ਚੰਦ ਗੁਪਤ ਗੈਣਾਰ।
ਬੂਝੋ ਗਿਆਨੀ ਸ਼ਬਦ ਵਿਚਾਰ। ਸਸੀਅਰ ਗਗਨ ਜੋਤ ਤਿਹ ਲੋਈ।
ਸਸੀਅਰ ਗਗਨ ਜੋਤ ਤਿਹੁ ਲੋਈ।
ਕਰ ਕਰ ਵੇਖੈ ਕਰਤਾ ਸੋਈ। ਗੁਰ ਤੇ ਦੀਸੈ ਸੋ ਤਿਸ ਹੀ ਮਾਹਿ। ਮਨਮੁਖ ਭੂਲੇ ਆਵਹਿ ਜਾਹਿ। ਘਰ ਦਰ ਥਾਪ ਥਿਰ ਥਾਨ ਸੁਹਾਵੈ। ਆਪ ਪਛਾਣੈ ਜਾ ਸਤਿਗੁਰ ਪਾਵੈ। ਜਹ ਆਸਾ ਤਹ ਬਿਨਸ ਬਿਨਾਸਾ। ਫੂਟੈ ਖੱਪਰ ਦੁਬਿਧਾ ਮਨਸਾ। ਮਮਤਾ ਜਾਲ ਤੇ ਰਹਿ ਉਦਾਸਾ।
ਮਮਤਾ ਜਾਲ ਤੇ, ਇੱਥੇ ਵਿਸਰਾਮ, ਰਹਿ ਉਦਾਸਾ।
ਪ੍ਰਣਵਤ ਨਾਨਕ ਹਮ ਤਾ ਕੇ ਦਾਸਾ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।